ਪਹਿਲੇ ਤਾਂ ਮੈਂ ਧੰਨਵਾਦੀ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਬਲੱਡ ਡੋਨੇਸ਼ਨ ਸੁਸਾਇਟੀ ਦਾ, ਜਿਨ੍ਹਾਂ ਨੇ ਅੱਜ ਬਹੁਤ ਵੱਡੇ ਦਿਨ ਦੇ ਉੱਤੇ ਇਹ ਕੈਂਪ ਲਗਾਇਆ, ਕਿਉਂਕਿ ਅੱਜ ਸ਼ਹੀਦ ਆਜਮ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ ਤੇ ਬਹੁਤ ਵੱਡਾ ਦਿਨ ਹੈ। ਉਹਨਾਂ ਨੇ ਵੀ ਸਾਡੇ ਦੇਸ਼ ਲਈ ਬਹੁਤ ਕੁਰਬਾਨੀ ਦਿੱਤੀ ਹੈ ਤੇ ਅੱਜ ਦਾ ਦਿਨ ਜਿਹੜੇ ਵੀ ਸਾਡੇ ਸੱਜਣਾ ਮਿੱਤਰਾਂ ਨੇ ਬਲੱਡ ਦਿੱਤਾ ਹੈ, ਉਹ ਵਿਅਰਥ ਨਹੀਂ ਜਾਊਗਾ, ਕਿਉਂਕਿ ਅੱਜ ਦਾ ਦਿਨ ਬਹੁਤ ਵੱਡਾ ਹੈ। ਦੂਜੀ ਗੱਲ ਇਹ ਕਿ ਇਹ ਸੁਸਾਇਟੀ ਨੇ ਮੇਰੇ ਪਿਤਾ ਜੀ ਦੇ ਨਾਂ ਨੂੰ ਸਮਰਪਿਤ, ਸ਼੍ਰੀ ਕਸਤੂਰੀ ਲਾਲ ਸੇਠ ਜੀ ਦੇ ਨਾਂ ਨੂੰ ਸਮਰਪਿਤ ਇੱਕ ਕੈਂਪ ਲਗਾਇਆ ਸੀ, ਜਿਹਦੇ ਵਿੱਚ ਇਹਨਾਂ ਦਾ ਟੀਚਾ ਜਿਹੜਾ ਸੌ ਯੂਨਿਟ ਦਾ ਸੀ ਤੇ ਮੇਰਾ ਖਿਆਲ ਹੈ ਕਿ ਇੱਕ ਸੌ ਤੇ ਤੇਈ ਯੂਨਿਟ ਪਲੱਸ ਹੋ ਗਏ ਦੇ ਆ ਤੇ ਅਰਾਊਂਡ ਡੇਢ ਸੌ ਦੇ ਅਰਾਊਂਡ ਹੋ ਜਾਏਗਾ ਜੀ। ਤੇ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਬਲੱਡ ਖੂਨ ਦਾਨ ਮਹਾਦਾਨ ਹੈ। ਬਲੱਡ ਡੋਨੇਸ਼ਨ ਜਿਹੜੀ ਹੈ ਬਹੁਤ ਵੱਡਾ ਦਾਨ ਹੈ ਕਿ ਕਦੀ ਵੀ ਸ- ਅ, ਕਿਸੇ ਨੂੰ ਆਪਰੇਟ ਦੇ ਵਿੱਚ ਜਾਂ ਕਿਸੇ ਐਕਸੀਡੈਂਟ ਦੇ ਵਿੱਚ ਮੈਕਸੀਮਮ ਆਫ ਮੈਕਸੀਮਮ ਲੋਕਾਂ ਦੀਆਂ ਮੌਤਾਂ ਜਿਹੜੀਆਂ ਬਲੱਡ ਦੀ ਕਮੀ ਕਰਕੇ ਰਹਿ ਜਾ ਹੋ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਟੀਮ ਹੈ ਬਹੁਤ ਵੱਧ ਚੜ੍ਹ ਕੇ ਕੰਮ ਕਰਦੀ ਹੈ। ਤੇ ਆਪਾਂ ਵੀ ਇੱਥੇ ਆਪਣੀ ਸਾਰੀ ਟੀਮ ਨਾਲ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਆਏ, ਮੇਅਰ ਸਾਹਿਬ ਆਏ, ਸਾਡੇ ਸਾਰੇ senior deputy mayor, deputy mayor, ਸਾਰੀ ਸਾਡੀ ਟੀਮ ਕਾਂਗਰਸ ਦੀ ਆਈ ਹੈ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇਦਾਂ ਹੀ ਇਹ ਜਿਹੜਾ ਕਲੱਬ ਹੈ ਚੜ੍ਹਦੀ ਕਲਾ 'ਚ ਰਹੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। Thank you. ਠੀਕ ਹੈ ਜੀ, ਫਾਈਨ।
ਕਿ ਸ਼੍ਰੀ ਗੁਰੂ ਤੇਗ ਬਹਾਦਰ ਬਲੱਡ ਡੋਨਰ ਸੁਸਾਇਟੀ ਵੱਲੋਂ ਇੱਕ ਖੂਨਦਾਨ ਕੈਂਪ ਜਿਹੜਾ ਹੈ ਉਹ ਉਮਰਪੁਰਾ ਬਾਬਾ ਲਾਲ ਜੀ ਮੰਦਿਰ ਵਿਖੇ ਲਗਾਇਆ ਜਾ ਰਿਹਾ ਹੈ। ਔਰ ਇਹ ਸੰਸਥਾ ਐਸ- ਅਜਿਹੀ ਸੰਸਥਾ ਹੈ ਕਿ ਸਾਡੀ ਇੱਕ ਬੈਕ ਐਂਡ ਕਾਲ ਤੇ ਸਾਨੂੰ ਇਹ ਬਲੱਡ ਪ੍ਰੋਵਾਈਡ ਕਰਦੇ ਨੇ, ਇਨਡੋਰ ਬਲੱਡ ਵੀ ਬਹੁਤ ਪ੍ਰੋਵਾਈਡ ਕਰਦੇ ਨੇ। ਔਰ ਮੈਨੂੰ ਉਮੀਦ ਹੈ ਕਿ ਇਹਨਾਂ ਦਾ ਜਿਹੜਾ ਪੰਜ ਸੌ ਦਾ ਟਾਰਗੇਟ ਹੈ ਉਹ ਆਲਰੇਡੀ ਕ੍ਰਾਸ ਹੋ ਚੁੱਕਾ ਹੈ, ਜਿਹੜਾ ਕਿ ਪਿਛਲੇ ਫਾਈਨੈਂਸ਼ੀਅਲ ਈਅਰ ਤੋਂ ਜੇ ਅਸੀਂ ਕੈਲਕੂਲੇਟ ਕਰੀਏ। ਇੱਕ ਅ, ਇੱਕ ਕਾਲ ਤੇ ਹੀ ਇਹਨਾਂ ਦੇ ਜਿਹੜੇ ਡੋਨਰਸ ਨੇ ਉਹ ਰੈਡੀ ਹੋ ਜਾਂਦੇ ਨੇ ਸਾਡੇ ਕੋਲ ਬਲੱਡ ਡੋਨੇਟ ਕਰਨ ਲਈ, ਈਵਨ ਇਨਡੋਰ ਕਲੈਕਸ਼ਨ ਦੇ ਵਿੱਚ। ਤੇ ਅੱਜ ਇਹਨਾਂ ਦਾ ਟਾਰਗੇਟ ਸੀਗਾ ਫਰੋਮ ਪਚੱਤਰ ਟੂ ਸੌ, ਇਹਨਾਂ ਦਾ ਟਾਰਗੇਟ ਸੀਗਾ, ਜੋ ਕਿ ਆਲਰੇਡੀ ਕ੍ਰਾਸ ਹੋ ਚੁੱਕਾ ਹੈ ਤੇ ਇੱਕ ਸੌ ਵੀਹ ਡੋਨਰਸ ਬਲੀਡ ਹੋ ਚੁੱਕੇ ਨੇ। ਔਰ ਮੇਰੀ ਯੂਥ ਨੂੰ ਇਹੀ ਐਡਵਾਈਸ ਹੈ ਔਰ ਰਿਕੁਐਸਟ ਹੈ ਕਿ ਜਿੰਨੇ ਵੀ ਬੰ- ਜਿਹੜੇ ਵੀ ਨੌਜਵਾਨ, ਮੇਲ ਫੀਮੇਲ ਦੋਨੋਂ, ਅਠਾਰਾਂ ਤੋਂ ਪੈਂਹਠ ਸਾਲ ਦੇ ਵਿੱਚ ਜਿਹੜੇ ਹੈਗੇ ਨੇ, ਜਿਨ੍ਹਾਂ ਦਾ ਐਚਬੀ ਸਾਢੇ ਬਾਰਾਂ ਗ੍ਰਾਮ ਤੋਂ ਜ਼ਿਆਦਾ ਹੈ ਔਰ ਕੋਈ ਲੰਬੀ ਦਵਾਈ ਨਹੀਂ ਚੱਲਦੀ, ਉਹ ਬਲੱਡ ਡੋਨੇਟ ਕਰ ਸਕਦੇ ਨੇ। ਜੇ ਜੇ ਬੜਾ ਹੀ ਇੱਕ ਕਾਮਨ ਕੁਐਸਚਨ ਹੈ ਕਿ ਬੀਪੀ, ਸਾਨੂੰ ਬੀਪੀ ਹੈ, ਸਾਨੂੰ ਸ਼ੂਗਰ ਦੀ ਪ੍ਰੋਬਲਮ ਹੈ। ਜਿਹੜਾ ਬੰਦੇ ਦਾ ਬੀਪੀ ਕੰਟਰੋਲਡ ਹੈ ਵਿਦ ਮੈਡੀਕੇਸ਼ਨਸ ਔਰ ਇੱਕ ਸੌ ਪੰਜਾਹ ਅ, ਬਟਾ ਨੱਬੇ ਤੋਂ ਜ਼ਿਆਦਾ ਨਹੀਂ ਹੈ, ਔਰ ਜਿਹੜਾ ਬੰਦਾ ਜਿਹਨੂੰ ਸ਼ੂਗਰ ਵੀ ਹੈ, ਜਿਹੜਾ ਕਿ ਇਨਸੂਲਿਨ ਤੇ ਨਹੀਂ ਹੈ, ਸ਼ੂਗਰ ਨਾਟ ਔਨ ਇਨਸੂਲਿਨ, ਜਿਹੜਾ ਕਿ ਓਰਲ ਜਿਹੜੀਆਂ ਮੈਡੀਸਿਨਸ ਆ ਉੱਤੇ ਚੱਲ ਰਿਹਾ ਹੈ, ਉਹਦਾ ਵੀ ਜੇ ਲਾਸਟ ਤਿੰਨ ਮੰਥਸ ਦਾ ਕੰਟਰੋਲ ਪੂਰਾ ਹੈਗਾ ਤੇ ਉਹ ਬੰਦਾ ਜਿਹੜਾ ਹੈਗਾ ਬਲੱਡ ਡੋਨੇਟ ਕਰ ਸਕਦਾ ਹੈ। ਔਰ ਫਾਸਟਿੰਗ ਵਗੈਰਾ ਨਹੀਂ ਹੋਣਾ ਚਾਹੀਦਾ, ਬੰਦਾ ਵੈਲ ਡੀਹਾਈਡ ਵੈਲ ਹਾਈਡਰੇਟਡ ਹੋਣਾ ਚਾਹੀਦਾ ਹੈਗਾ ਹੈ, ਕੋਈ ਹੈਪੇਟਾਈਟਸ, ਕੋਈ ਪੀਲੀਆ ਵਗੈਰਾ ਨਹੀਂ ਹੋਇਆ ਹੋਣਾ ਚਾਹੀਦਾ। ਤੇ ਅਜਿਹਾ ਬੰਦਾ ਜਿਹੜਾ ਹੈਗਾ, ਬੋਥ ਮੇਲ ਫੀਮੇਲ, ਜਿਹੜਾ ਬਲੱਡ ਡੋਨੇਟ ਕਰ ਸਕਦੇ ਨੇ।